ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝਨੀਰ ਏਕਮ ਇੰਟੀਰੀਅਰ ਵਾਲ ਦੇ, ਤੇ ਬਾਈ ਬਾਈ ਲੱਕੜ ਦਾ ਕੰਮ ਵੀ ਕ- ਤਿਆਰ ਕਰਦੇ ਆ ਤੇ ਜਿਹੜੀਆਂ ਆਪਣੀਆਂ ਪੀਵੀਸੀ ਸੀਟਾਂ ਨਾਲ ਰੂਮ ਤਿਆਰ ਹੁੰਦੇ ਨੇ, ਉਹ ਵੀ ਤਿਆਰ ਕਰਦੇ ਆ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ। ਆਪਾਂ ਧਮਾਕਾ ਕਰਾਵਾਂਗੇ ਬਾਈ ਤੋਂ, ਆ ਜਾਓ ਤੁਸੀਂ, ਤੁਹਾਨੂੰ ਦਿਖਾਉਣੇ ਆ। ਜਿਹੜੀ ਇਹਦੀ ਬਾਈ ਦੀ ਲੋਕੇਸ਼ਨ ਆ ਗਈ, ਉਹ ਸਾਹਮਣੇ ਨਿਆਰਾ ਪੰਪ ਆ, ਸਰਸਾ ਮਾਨਸਾ ਰੋਡ ਦੇ ਉੱਤੇ ਇਹ ਜਿਹੜੀ ਦੁਕਾਨ ਆ ਗਈ ਬਾਈ, ਤੇ ਇਹਦੇ ਸਾਹਮਣੇ ਬਿਲਕੁਲ ਇਹਨਾਂ ਦੀ ਸ਼ੌਪ ਆ ਗਈ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਇਹ ਸਮਾਨ ਤਿਆਰ ਕਰਕੇ ਦਿੰਦੇ ਨੇ ਤੇ ਬਾਈ ਤੋਂ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ?
ਵਧੀਆ ਬਾਈ ਜੀ।
ਤੇ ਬਾਈ ਆਪਾਂ ਪੀਵੀਸੀ ਦਾ ਤੁਸੀਂ ਕਮਰਾ ਕਹਿੰਦੇ ਸੀ ਬੱਤੀ ਹਜ਼ਾਰ ਚ ਤਿਆਰ ਕਰਕੇ ਦੇ ਦਾਂਗੇ।
ਹਾਂਜੀ ਬਾਈ ਜੀ।
ਤੇ ਕੀ ਕੀ ਮਟੀਰੀਅਲ ਲਾਉਂਗੇ ਸਾਨੂੰ ਉਹ ਦਿਖਾਓ ਯਾਰ।
ਦਿਖਾ ਦਿਓ।
ਆ ਜਾਓ ਬਾਈ। ਜਿਹੜੀਆਂ ਝੂਟ- ਉਹ ਸੀਟਾਂ ਚੱਲਦੀਆਂ ਨੇ, ਉਹ ਲਾ ਕੇ ਦੇਣੀਆਂ ਨੇ ਆਪਾਂ ਨੂੰ?
ਹਾਂਜੀ ਹਾਂਜੀ ਬਾਈ ਜੀ।
ਜਿਹੜੀ ਆਹ ਸੀਟ ਚੱਲਦੀ ਹੈ, ਲਾ ਕੇ ਦੇਣੀ ਆ।
ਜਮਾ ਲਾ ਕੇ ਦੇਵਾਂਗੇ ਬਾਈ ਜੀ। ਇਹਦੇ ਚ ਡਿਜ਼ਾਈਨ ਬਹੁਤ ਪਏ ਨੇ ਆਪਣੇ ਕੋਲੇ, ਤੁਸੀਂ ਜਿਹੜਾ ਸਿਲੈਕਟ ਕਰੋਗੇ ਆਪਾਂ ਉਹ ਡਿਜ਼ਾਈਨ ਲਾ ਕੇ ਦੇਵਾਂਗੇ ਜੀ।
ਅੱਛਾ, ਠੀਕ ਆ। ਤੇ ਇੱਕ ਆਹ ਬੱਟਾਂ ਵਾਲੀਆਂ ਵੀ ਚੱਲਦੀਆਂ ਨੇ ਆਹ ਘਾਹ।
ਠੀਕ ਹੈ ਬਾਈ। ਹਾਂਜੀ ਬਾਈ ਜੀ, ਆਹ ਫਲੂਟਡ ਪੈਨਲ ਆ ਗਿਆ ਜੀ, ਲੂਵਰ ਆ ਗਿਆ ਜੀ, ਚਾਰਕੋਲ ਆ ਗਿਆ ਜੀ, ਗ੍ਰੇਡ ਮੈਟ ਆ ਗਿਆ ਜੀ।
ਹਾਂ, ਠੀਕ ਹੈ, ਠੀਕ ਆ। ਆ ਇੱਕ ਆ ਜਾ ਵੀ ਲਾ ਕੇ ਦੇਵੋਗੇ ਬੱਤੀ ਹਜ਼ਾਰ ਦੇ ਵਿੱਚ?
ਹਰ ਜਾਵਾਂ ਬਾਈ ਜੀ, ਲਾ ਕੇ ਦੇਵਾਂਗੇ, ਬੱਤੀ ਹਜ਼ਾਰ ਚ ਲਾ ਕੇ ਦੇਵਾਂਗੇ ਬਾਈ। ਤੁਸੀਂ ਸਿਲੈਕਟ ਕਰੋ ਜਿਹੜੀ ਚੀਜ਼ ਲਾਉਣੀ ਆ, ਆਪਾਂ ਤੁਹਾਨੂੰ ਬੱਤੀ ਹਜ਼ਾਰ ਰੁਪਏ ਚ ਲਾ ਕੇ ਦੇਵਾਂਗੇ।
ਮਟੀਰੀਅਲ ਪੂਰਾ ਇੱਕ ਨੰਬਰ ਹੋਊਗਾ।
ਜਮਾਂ ਇੱਕ ਨੰਬਰ ਬਾਈ ਜੀ।
ਤੇ ਠੀਕ ਆ ਬਾਈ। ਤੇ ਬਾਈ ਜਿਹੜਾ ਲਾਈਟ ਖਰਚਾ ਹੋਊ ਉਹ ਵੱਖਰਾ ਹੋਊ?
ਲਾਈਟ ਖਰਚਾ ਵੱਖਰਾ ਹੋਊ ਬਾਈ।
ਲਾਈਟ ਖਰਚਾ ਵੱਖਰਾ ਹੈ ਬਾਈ।
ਹਾਂਜੀ ਬਾਈ ਜੀ।
ਤੇ ਆਪਣਾ ਮੋਬਾਈਲ ਨੰਬਰ ਦੱਸਿਓ ਬਾਈ।
ਚੁਰਾਸੀ ਦੋ ਸੌ ਪਝੱਤਰ ਜੀ, ਬਾਨਵੇਂ ਚਾਰ ਵੀਹ।
ਹਾਂਜੀ, ਠੀਕ ਹੈ। ਤੇ ਬਾਈ ਆ ਮੈਂ ਬਾਈ ਦਾ ਸਮਾਨ ਪਿਆ, ਜਿਵੇਂ ਜਿਹੜਾ ਤੁਹਾਡੇ ਕਮਰੇ ਦੇ ਵਿੱਚ ਲੱਗੂਗਾ ਆਹ ਵਾਲਾ ਮਟੀਰੀਅਲ ਲਾਊਗਾ। ਆਹ ਤੁਸੀਂ ਦੇਖ ਸਕਦੇ ਹੋ, ਦੇਖੋ ਸੀਟਾਂ ਦੇਖੋ ਬਾਈ, ਇਹ ਇੱਕ ਬਾਕਸ ਦੇ ਵਿੱਚ ਛੱਬੀ ਸਤਾਈ ਕਿਲੋ ਵਜਨ ਹੈਗਾ ਤੇ ਪੂਰੀ ਮਜ਼ਬੂਤੀ ਦੇ ਵਿੱਚ ਆ ਜਿਹੜਾ ਮਤਲਬ ਕਿ ਸੀਟਾਂ ਨੇ, ਕੋਈ ਆਮ ਜਿਹਾ ਕੰਮ ਨਹੀਂ ਹੈਗਾ ਬਾਈ ਦਾ। ਤੇ ਬਾਈ ਜੇ ਕਿਸੇ ਨੇ ਦੁਕਾਨਦਾਰ ਨੇ ਇਹ ਤੋਂ ਸਮਾਨ ਵੀ ਲੈਣਾ ਹੋਵੇ ਤਾਂ ਵਧੀਆ ਰੇਟ ਤੇ ਇਹ ਸਮਾਨ ਵੀ ਦੇ ਦੂਗਾ। ਕੋਈ ਵੀ ਵੀਰ ਨੇ ਲੈਣਾ ਹੋਵੇ ਤਾਂ ਇਹਨਾਂ ਤੋਂ ਸੰਪਰਕ ਕਰ ਸਕਦਾ, ਪਿੰਡ ਝਨੀਰ। ਤੇ ਬਾਈ ਹੋਰ ਕਾਹਦਾ ਕਾਹਦਾ ਕੰਮ ਕਰਦੇ ਹੋ ਤੁਸੀਂ?
ਆਪਾਂ ਲੱਕੜ ਦਾ ਕੰਮ ਵੀ ਕਰਦੇ ਆ ਜੀ, ਐਲੂਮੀਨੀਅਮ ਦਾ ਵੀ।
ਲੱਕੜ ਦਾ ਹੈ। ਜਿਵੇਂ ਆ ਬਾਈ, ਜਿਵੇਂ ਕੈਬਨ ਲਵਾਉਣਾ ਹੋਵੇ ਕਿਸੇ ਨੇ ਬਾਈ ਐਲੂਮੀਨੀਅਮ ਦਾ, ਇਹ ਵੀ ਤਿਆਰ ਕਰ ਦਿੰਦੇ ਹੋ?
ਹਾਂਜੀ ਬਾਈ ਜੀ, ਜਮਾਂ ਬਾਈ ਜੀ।
ਵਿੱਚੋਂ ਐਂ ਕਮਰਾ ਤਿਆਰ ਕਰ ਦੋਗੇ ਹੈ ਬਾਈ, ਦੇਖ ਸਕਦੇ ਹੋ। ਤੇ ਬਾਈ ਜਿਹੜੀ ਉਹ ਵਿੰਡੋ ਪਰਦਾ ਲੱਗਿਆਗਾ ਆਹ ਵਾਲਾ, ਮਾੜਾ ਦਿਖਾਇਓ ਉਹਨੂੰ ਚੱਕ ਕੇ ਉੱਤੇ ਹੇਠਾਂ ਜਿਹਾ ਕਰਕੇ।
ਹਾਂਜੀ ਬਾਈ ਜੀ, ਇਹ ਵੀ ਲਾ ਦਿੰਦੇ ਜੀ ਆਪਾਂ, ਦਿਖਾ ਦਿਖਾ ਦਿੰਦੇ ਹਾਂ।
ਇਹਦਾ ਬਾਈ ਯਾਰ ਬਾਜ਼ਾਰ ਦੇ ਵਿੱਚ ਇਹਦਾ ਇੱਕ ਸੌ ਸੱਠ ਇੱਕ ਸੌ ਸੱਤਰ ਰੁਪਏ ਫੁੱਟ ਆ ਯਾਰ, ਤੁਸੀਂ ਕੀ ਰੇਟ ਦਿਓਗੇ ਇਹਨੂੰ?
ਅਸੀਂ ਬਾਈ ਜੀ ਇੱਕ ਸੌ ਤੀਹ ਰੁਪਏ ਅਗਲੇ ਦੇ ਘਰੇ ਲਾ ਕੇ ਆਵਾਂਗੇ ਜੀ।
ਪੱਕੀ ਗੱਲ ਹੋਵੇ ਇੱਕ ਸੌ ਤੀਹ ਰੁਪਏ ਦੇ ਵਿੱਚ।
ਜਮਾਂ ਬਾਈ ਜੀ। ਹਾਂਜੀ ਬਾਈ ਜੀ, ਇੱਕ ਸੌ ਤੀਹ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ।
ਮੈਂ ਤਾਂ ਯਾਰ ਬਾਈ ਮਾਨਸਾ ਤੋਂ ਪੁੱਛਿਆ ਸੀ ਇੱਕ ਦਿਨ, ਮੈਨੂੰ ਤਾਂ ਇੱਕ ਸੌ ਸੱਠ ਰੁਪਏ ਬੋਲੇ ਸੀਗੇ, ਤੇ ਬਾਈ ਇਹ ਇੱਕ ਸੌ ਤੀਹ ਰੁਪਈਆਂ ਦੇ ਵਿੱਚ ਤੁਹਾਡੇ ਘਰੇ ਫਿੱਟ ਕਰਕੇ ਜਾਊਗਾ।
ਹਾਂਜੀ ਬਾਈ।
ਤੇ ਬਾਈ ਆਹ ਜਿਵੇਂ ਕਿ ਇਸ ਤਰ੍ਹਾਂ ਦੇ ਕਮਰੇ ਤਿਆਰ ਕਰਾਉਣੇ ਆ ਜਾਂ ਕੈਬਨ ਤਿਆਰ ਕਰਾਉਣੇ ਆ ਤਾਂ ਬਾਈ ਨਾਲ ਸੰਪਰਕ ਕਰੋ। ਤੇ ਬਾਈ ਜਿਵੇਂ ਆਹ ਲੱਕੜ ਦਾ ਕੰਮ ਆ, ਇਹ ਲੱਕੜ ਦਾ ਕੰਮ ਵੀ ਕਰਦੇ, ਜਿਵੇਂ ਬਾਈ ਦੀ ਮਸ਼ੀਨ ਪਈ ਆ, ਨੌ ਸਾਲਾਂ ਤੋਂ ਬਾਈ ਇਹ ਕੰਮ ਤਿਆਰ ਕਰਦਾ ਹੈਗਾ ਲੱਕੜ ਦਾ ਤੇ ਪੂਰਾ ਟੌਪ ਦਾ ਮਿਸਤਰੀ ਹੈਗਾ। ਤੇ ਆਹ ਦੇਖ ਸਕਦੇ ਹੋ ਤੁਸੀਂ ਵਿੰਡੋ ਵਿੰਡੋ ਤਿਆਰ ਕੀਤੀਆਂ ਨੇ, ਜਿਵੇਂ ਪੱਲੇ ਤਿਆਰ ਕੀਤੇ ਨੇ ਸਾਈਡਾਂ ਵਾਲੇ। ਤੇ ਪਹਿਲਾਂ ਬਾਈ ਦਾ ਲੱਕੜ ਦਾ ਕੰਮ ਹੀ ਸੀ ਤੇ ਹੁਣ ਸੀਟਾਂ ਦਾ ਕੰਮ ਹੋਣੀ ਚਲਾਇਆ ਪੀਵੀਸੀ ਦਾ। ਤੇ ਬਾਈ ਨਾਲ ਕਰੋ ਸੰਪਰਕ, ਤੁਹਾਨੂੰ ਲੋਕੇਸ਼ਨ ਦੁਬਾਰੇ ਦੱਸ ਦਿੰਦੇ ਆ, ਪਿੰਡ ਝਨੀਰ, ਮਾਨਸਾ ਸਰਸਾ ਰੋਡ ਦੇ ਉੱਤੇ ਨਿਆਰਾ ਪੰਪ ਦੇ ਬਿਲਕੁਲ ਸਾਹਮਣੇ। ਤੇ ਮੋਬਾਈਲ ਨੰਬਰ ਵਧੇਰੇ ਜਾਣਕਾਰੀ ਲਈ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।